ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਅੱਜ ਦੀ ਸ਼ੁਰੂਆਤ ਵੀ ਅਸੀਂ ਬਾਰਾਂ ਵਜੇ ਕੀਤੀ ਹੈਗੀ। ਅਸੀਂ ਕਿੱਥੇ ਚੱਲੇ ਹਾਂ, ਤੁਹਾਨੂੰ ਵੀ ਲੈ ਕੇ ਚੱਲਾਂਗੇ ਨਾਲ। ਤੇ ਚਲੋ ਫਿਰ ਚੱਲਦੇ ਹੈਗੇ, ਜਿੱਥੇ ਜਿੱਥੇ ਮੈਂ ਜਾਊਂਗੀ ਤੁਹਾਨੂੰ ਨਾਲ ਘੁਮਾਉਂਗੀ। ਕਿੰਨੇ ਕੁ ਚਿਰ ਚ ਪਹੁੰਚ ਜਾਂਗੇ ਆਪਾਂ?
ਆਪਾਂ ਜਾਣਾ ਜਲੰਧਰ।
ਜਲੰਧਰ, ਹਾਂ। ਹੁਣ ਆਪਾਂ ਪਹੁੰਚ ਗਏ ਧਰਮਕੋਟ, ਹੈ ਨਾ?
ਹੂੰ।
ਰਾਹ 'ਚ ਮੈਂ ਬਣਾਈ ਨਹੀਂ ਸੀ ਉਹਦਾ ਵੀਡੀਓ, ਸੌਂ ਗਈ ਸੀਗੀ ਆਪ ਹੀ।
ਹੂੰ। ਤੇ ਦਰਿਆ ਤੋਂ।
ਦਰਿਆ ਇਹ ਤੇ ਦਰਿਆ 'ਚ ਹੀ ਦੇਖਿਆ ਇੱਕ ਪਾਸੇ ਫਸਲਾਂ ਬੀਜੀਆਂ ਹੋਈਆਂ ਹਨਾ।
ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਹਮ। ਉਹ ਤੱਕ ਹਨਾ ਦਰਿਆ ਹੀ ਦਰਿਆ। ਜੀ ਅਸੀਂ ਜਲੰਧਰ ਬਸ ਪਹੁੰਚਣ ਵਾਲੇ ਹੀ ਹਾਂ। ਜਲੰਧਰ ਦੂਰਦਰਸ਼ਨ ਇੱਥੇ ਹੁੰਦਾ ਨਾ, ਸਿੱਧਾ ਪ੍ਰਸਾਰਣ ਚੱਲ ਰਿਹਾ।
ਚੱਲ
ਹਾਂਜੀ, ਹੁਣ ਆਪਾਂ ਇੱਥੇ ਰੁਕਾਂਗੇ, ਫੇਰ ਜਾਵਾਂਗੇ ਜਿੱਥੇ ਜਾਣਾ ਸੀ। ਪਹਿਲਾਂ ਪੀਵਾਂਗੇ ਅਸੀਂ ਜੂਸ।
ਆਪਾਂ ਉਦੋਂ ਪੁੱਛਿਆ ਨਹੀਂ ਆਹ ਸਹੀ ਨਹੀਂ ਜੂਸਰ ਵਾਲਾ।
ਕੋਲ ਕੋਲੇ ਹੋਰ ਦੇਖਦੇ।
ਆਹ ਤੇ ਉਹ ਵਧੀਆ ਸੀ, ਉਹ ਨਿੰਬੂ ਲਿਮਕਾ ਆ।
ਇੱਥੇ ਵਾਧੂ ਹੋਣਗੇ, ਕੋਈ ਨਹੀਂ, ਗਾਂਹ ਪੀ ਲਾਂਗੇ ਇਸ ਤੋਂ।
ਹੂੰ। ਆਹ ਸੇ ਚਲ ਕੋਈ।
ਡਾਕਟਰ ਅੰਬੇਦਕਰ। ਇੱਥੇ ਗੱਡੀ ਪਾਰਕ ਕਰਾਂਗੇ ਆਪਾਂ।
ਚਲੋ ਚਲੋ।
ਗੱਡੀ ਪਾਰਕ ਕਰਤੀ ਇੱਥੇ ਅਸੀਂ।
ਹੈਲੋ।
ਹਾਂਜੀ, ਗੱਡੀ ਅਸੀਂ ਪਾਰਕਿੰਗ 'ਚ ਲਾਤੀ ਤੇ ਹੁਣ ਅਸੀਂ ਕੁਛ ਖਾ ਪੀ ਕੇ ਫਿਰ ਆਪਦੇ ਜਿਹੜੇ ਕੰਮ ਧੰਦੇ ਆਏ ਉਹ ਕਰਾਂਗੇ ਕੰਮ, ਜਿਹੜੇ ਅਸੀਂ ਕੰਮ ਆਏ ਆ। ਹਾਂਜੀ, ਹੁਣ ਆਪਾਂ ਵਾਪਸ ਚੱਲੇ ਆਂਗੇ ਤੇ ਨਾਲੇ ਕੁਛ ਖਾ ਪੀ ਲਵਾਂਗੇ। ਉਦੋਂ ਫਿਰ ਮੈਂ ਖਾਧਾ ਨਹੀਂ ਕੁਛ ਵੀ, ਫਿਰ ਮੈਂ ਕਿਹਾ ਚੱਲ ਬਾਅਦ ਚ ਖਾ ਲਾਂਗੇ। ਕਿੱਥੇ ਉਹ ਸੀ ਨਾ?
ਇਹ ਸੜਕ ਐ ਸਿੱਧੀ ਹੈ ਨਾ?
ਹਾਂ।
ਇਹ ਤਾਂ ਦੂਰ ਬਹੁਤ ਆ ਹਜੇ।
ਹਾਂ, ਤੇ ਮੈਂ ਉਹ ਦਿਖਾਉਣੀ ਆ ਵੀ ਉਹ ਜਿਹੜਾ ਟਾਵਰ ਜਿਹਾ ਤਿੱਖਾ ਜਿਹਾ ਨਾ, ਤਾਂ ਉਹਨੂੰ ਉਹ ਸੀ ਉਹ ਵਾਲਾ ਨਾ ਕਿਤੇ ਇੱਧਰ ਦਿਸਦਾ ਗਾ ਆਉਂਦੇ ਨੂੰ, ਇੱਧਰੋਂ ਆਉਂਦੇ ਨੂੰ ਇੱਧਰ ਦੀਦਾ ਗਾ।
ਇਹਦੇ ਵਿੱਚ ਹੋਟਲ ਵੀ ਹੈ ਸੱਚ, ਤੈਨੂੰ ਹੋਰ ਪਤਾ?
ਅੱਛਾ, ਹਾਂ, ਤਾਈਓ।
ਹਾਂ, ਉਹ ਸੇ ਉੱਥੇ ਹੋਟਲ ਆ ਉਹਦੇ ਵਿੱਚ।
ਹਾਂ, ਲੈਫਟ ਹੋ ਗਏ ਨਾ।
ਬਿਨਾਂ ਪੌੜੀ ਤੋਂ ਲਿਫਟ ਨਾਲੇ।
ਹਮ, ਬਿਨਾਂ ਪੌੜੀ ਤੋਂ ਲੈਫਟ ਕਿਹੜੀ?
ਹੂੰ, ਬਿਲਕੁਲ ਹੁੰਦੀ।
ਆਹ ਦੇਖ, ਸੋਹਣਾ ਲੱਗਦਾ ਵੈਸੇ ਇਹ ਇਕੱਲੇ ਹੀ ਹੈ ਨਾ।
ਓਏ, ਘੁੰਮਦਾ ਹੈ, ਨਹੀਂ ਹੈਗੀ ਇਹਦੀ ਯਾਰ।
ਹੈ ਤਾਂ ਹੈਗਾ, ਘੁੰਮਦਾ ਨਹੀਂ ਇਹ ਇਹ ਵੈਸੇ ਹੈ ਹੀ ਕਿਵੇਂ ਹੈ ਪਤਾ ਨਹੀਂਗਾ।
ਉਹ ਨਹੀਂ ਹੈਗੀ, ਇਹਦੀ ਨਹੀਂ ਹੈਗੀ ਯਾਰ ਇਹ। ਤੂੰ ਤਾਂ
ਬਾਹਲਾ ਭੀੜ ਭੜੱਕਾ ਜਿਹਾ ਹੈ ਨਾ ਹੁਣ ਤਾਂ, ਪਹਿਲਾਂ ਨਹੀਂ ਸੀਗਾ।
ਬੜਾ ਹਾਂ, ਨਗਰ ਨਗਰ ਉੱਥੇ ਪੁੱਛ ਗਈ ਇੱਥੇ ਕਿ
ਹਾਂਜੀ, ਮੈਂ ਕਿਹਾ ਚੱਲ ਹੁਣ ਜਲੰਧਰ ਆਏ ਸੀ ਤਾਂ ਨਕੋਦਰ ਵੀ ਮੱਥਾ ਟੇਕ ਜੀਏ, ਤੇ ਬਾਹਲੇ ਟਾਈਮ ਦੀ ਸਾਡੀ ਉਹ ਸੀਗੀ ਇੱਛਾ ਵੀ ਚੱਲੀਏ, ਤੇ ਹੁਣ ਅਸੀਂ ਚੱਲਦੇ, ਤੁਹਾਨੂੰ ਵੀ ਕਰਾਉਣੇ ਦਰਸ਼ਨ।
ਯਾਰ ਇੱਧਰ ਦੀ ਨਾ ਹੋਵੇ ਨਾ,
ਭੀੜ ਹੀ ਬਹੁਤ ਹੈ ਨਾ।
ਤਾਂ ਹੀ ਮੈਂ ਕਹਿਣਾ ਨਾ, ਮੈਨੂੰ ਇਹ ਆਪਾਂ ਨੂੰ ਇਹ ਵੀ ਨਹੀਂ ਨਾ ਪਤਾ ਵੀ ਗੱਡੀਆਂ ਗੁੱਡੀਆਂ ਕਿੱਥੇ ਲੱਗਦੀਆਂ। ਹੂੰ,
ਚੱਲ ਪਾਰਕਿੰਗ ਤਾਂ ਹੋਊਗੀ।
ਤੇ ਉਹ ਵੀ ਦੇਖਦੇ ਆ ਨਾ। ਮੈਂ।
ਹਮ।
ਤੁਹਾਨੂੰ ਪਤਾ ਹੀ ਹੈ ਯਾਰ, ਕਿੰਨਾ ਆਇਆ ਉਹਨਾਂ ਸਾਰੇ ਪਰਿਵਾਰ ਨੂੰ ਪਤਾ ਨਾ।
ਚਾਦਰਾਂ ਦਾ
ਭਾਬੀ ਬਣਾਊ ਰੋਟੀ, ਭਾਬੀ ਕੋਲ ਰੋਟੀ ਰੋਜ਼ ਰੋਟੀ ਖਾਵਾਂਗੇ। ਭਾਬੀ, ਇੱਕ ਸ਼ਰਤ ਲਾਵਾਂਗੇ, ਜੇ ਰੋਟੀ ਤੁਸੀਂ ਬਣਾਉਂਗੇ।
ਚਾਦਰ ਘਰ ਜਹਾਜ਼ ਜੀ ਚੜਾਉਣ ਲਈ।
ਲੈ।
ਇੱਕ ਘੋੜਾ ਘਰ ਜਹਾਜ਼ ਦਾ।
ਘੋੜਾ ਘਰ ਜਹਾਜ਼।
ਮੈਂ ਆਪਣਾ ਬਾਈ।
ਮੈਂ ਇੱਥੇ ਕਹਾਂ ਨੂੰ ਪਤਾ ਕਿਹੜਾ ਕਰ ਗਿਆ।
ਕੱਟ ਦੇ।
ਮੈਨੂੰ ਦੇ, ਮੈਨੂੰ ਵੀ ਦੇ, ਪੈਸੇ ਤਾਂ ਦੇ। ਅਰੇ ਮੈਂ ਤਾਂ ਇੱਧਰ ਮੱਥਾ ਟੇਕਦੇ ਸੀ ਘਰ।
ਨਹੀਂ ਭਾਜੀ।
ਅੱਛਾ, ਚਲੋ।
ਇੰਨਾ ਟਾਈਮ ਭਾਜੀ, ਚਲੋ ਇਹ ਤੂੰ ਮੇਰੇ ਤੋਂ ਵੱਡਾ ਹੈ।
ਓਕੇ।
ਹਾਂਜੀ, ਮੱਥਾ ਆਪਾਂ ਨੇ ਟੇਕ ਲਿਆ ਇੱਥੇ ਬਾਬੇ ਜੀ ਦੇ ਨਕੋਦਰ। ਅਸੀਂ ਪਹਿਲੀ ਵਾਰ ਆਏ ਸੀਗੇ, ਅਸੀਂ ਵੈਸੇ ਹੀ ਆ ਗਏ। ਆ ਇੱਥੇ ਆ ਕੇ ਅਸੀਂ ਬਸ ਕਿਹਾ ਵੀ ਚੱਲ ਜਾ ਆਉਂਦੇ ਹੈਗੇ। ਜਸ਼ਨ ਨੇ ਵੀ ਕਹਿਤਾ, ਕਹਿੰਦਾ ਤੁਸੀਂ ਜਾ ਆਇਓ। ਤੇ ਸਾਡਾ ਵਧੀਆ ਮੱਥਾ ਟਿਕ ਗਿਆ ਤੇ ਭੀੜ ਵੀ ਨਹੀਂ ਸੀਗੀ ਤੇ ਅੱਜ ਦਿਨ ਵੀ ਬਾਬਾ ਜੀ ਦਾ ਸੀਗਾ ਤੇ ਸਾਨੂੰ ਬਹੁਤ ਵਧੀਆ ਲੱਗਿਆ ਅੱਜ ਤੇ ਅਸੀਂ ਪੂਰੇ ਖੁਸ਼ ਹਾਂ। ਤੇ ਤੁਸੀਂ ਵੀ ਦਰਸ਼ਨ ਜ਼ਰੂਰ ਕਰਿਓ, ਵੀਡੀਓ ਨੂੰ ਦੇਖ ਕੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਰੋਡ ਵੈਸੇ ਵਧੀਆ ਸਾਰੀ ਸਾਫ਼ ਸੀ। ਹੁਣ ਆਪਾਂ ਚੱਲਦੇ ਆਂਗੇ ਘਰ ਨਾ, ਘਰੇ ਚੱਲਦੇ ਹਾਂ ਹੁਣ ਆਪਾਂ ਸਿੱਧੇ ਬਸ।
ਖੱਡਾ ਖੁੱਡਾ ਕਿਤੇ ਹੀ ਨਹੀਂ ਸੀਗਾ ਵਿੱਚ ਹੈ।
ਦਰਸ਼ਨ ਆਪਾਂ ਨੂੰ ਬਹੁਤ ਵਧੀਆ ਹੋ ਗਏ। ਇੱਧਰ ਮੱਕੀ ਬਾਹਲੀ ਬੀਜੀ ਹੈ ਨਾ ਲੋਕਾਂ ਨੇ, ਮੱਕੀ ਹੈ ਕਿ ਮੱਕ, ਮੱਕ ਹੀ ਮੱਕ ਬੀਜਿਆ ਵੇ ਇੱਧਰ।
ਹਾਂਜੀ, ਵਧੀਆ ਜੀ ਵਧੀਆ। ਓਹੋ, ਬੱਚੇ ਬੱਚੇ ਨਾ ਪੁੱਤ, ਆਏ ਨਾ ਕਰਿਆ ਕਰ ਬੇਟਾ।
ਸੀ ਤੈਨੂੰ ਪਤਾ ਨਹੀਂ ਲੱਗਿਆ ਮੰਮਾ ਦਾ? ਓਏ ਹੋਏ ਹੋਏ।
ਆ ਚੱਲ ਗਏ, ਆ ਜਾ ਆ ਜਾ ਆ ਜਾ, ਆ ਚੱਲ ਗਏ ਆਪਾਂ, ਆ ਜਾ
ਚੱਕਰ ਨਾ ਦੇਵੇ। ਤੇ ਚਲੋ ਜੀ, ਆ ਗਏ ਸੀਗੇ ਅਸੀਂ ਘਰੇ, ਹਨੇਰਾ ਹੋ ਗਿਆ।
ਆ ਜਾ ਆ ਜਾ ਆ ਜਾ, ਚੱਲ ਗਏ ਰੱਸੀ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਹਾਂ, ਤੇ ਸਵਾ ਵਰਗੇ ਸੁਬਾਹ ਹੀ ਆ ਗਏ ਸੀਗੇ, ਉਦੋਂ ਮੈਂ ਮਿਲਾਇਆ ਨਹੀਂ ਗਿਆ ਤੇ ਹੁਣ ਸ਼ਾਮ ਨੂੰ ਮਿਲਾਉਣੀ ਹੈ। ਤੇ ਉਧਰ ਬੀਬੀ ਵੀ ਬੈਠੀ ਹੈਗੀ ਤੇ ਬੀਬੀ ਵਿਚਾਰੀ ਨੇ ਸਾਰਾ ਘਰ-ਬਾਰ ਸਾਂਭਿਆ, ਨਾਲੇ ਜਵਾਕ ਸਾਂਭੇ ਮਗਰੋਂ, ਤੇ ਤਾਂ ਕਰਕੇ ਮੈਂ ਕਿਹਾ ਚੱਲ ਹੁਣ ਮੈਂ ਸਬਜ਼ੀ ਬੀਬੀ ਨੇ ਕੱਟ ਕੁੱਟ ਕੇ ਰੱਖਤੀ ਸੀ। ਮੈਨੂੰ ਕਹਿੰਦੀ ਸੀ ਮੈਂ ਤੜਕਾ ਲਾ ਦਿੰਦੀ ਹਾਂ, ਮੈਂ ਕਿਹਾ ਚੱਲ ਕੋਈ ਨਾ ਮੈਂ ਲਾ ਦੂੰਗੀ ਆ ਕੇ। ਤੇ ਅੱਜ ਮੈਂ ਟਿੰਡੋ ਦੀ ਸਬਜ਼ੀ ਨੂੰ ਤੜਕਾ ਲਾਇਆ, ਆਟਾ ਬੀਬੀ ਨੇ ਗੁੰਨ ਕੇ ਰੱਖਤਾ।
ਨਾਲੇ ਤੱਤੀਆਂ ਤੱਤੀ ਸਬਜ਼ੀ ਖਾ ਲਾਂਗੇ।
ਹਾਂ, ਤੱਤੀ ਸਬਜ਼ੀ ਤੇ ਤੱਤੀਆਂ ਤੱਤੀਆਂ ਰੋਟੀਆਂ, ਤਾਂ ਕਰਕੇ ਚਲੋ ਮੈਂ ਬਾਗ ਗਈ ਸੀਗੀ, ਤਾਂ ਕਰਕੇ ਫਿਰ ਬੀਬੀ ਆਈ ਸੀਗੀ ਘਰੇ, ਜਵਾਕਾਂ ਕੋਲੇ ਵੀ ਹੋਣਾ ਕੋਈ ਚਾਹੀਦਾ ਸਿਆਣਾ ਬੰਦਾ, ਤਾਂ ਕਰਕੇ।